ਸਾਹਿਬ ਲਈ, ਕਿਉਂਕਿ ਅਸੀਂ ਇਹਨਾਂ ਤੋਂ ਕੰਮ ਬਹੁਤ ਕਰਵਾਉਣੇ ਆ ਹਜੇ। ਤਾੜੀਆਂ ਮਾਰਦੇ ਹੋ ਪੁੱਤ, ਤਾੜੀਆਂ ਪਾਈਆਂ ਸੀ ਉਹਨਾਂ ਨੂੰ ਵੀ ਦੇ ਦਿਓ। ਇੱਕ ਤਾਂ ਸਾਡੀ ਦੀ ਜਿਹੜੇ ਪਿਛਲੇ ਸਾਲ ਵੀ ਰਸਤਾ ਲੰਗਰ ਲਾਇਆ ਸੀ, ਹੁਣ ਵੀ ਲਾਇਆ। ਸਾਨੂੰ ਬੜੀ ਸਾਫ ਸੁਥਰੇ ਮੈਚ ਖਿਲਾਉਣੇ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਹੁੰਦਾ ਹਮੇਸ਼ਾ ਹੀ। ਮੈਂ ਇਲਾਕਾ ਨਿਵਾਸੀਆਂ ਨੂੰ ਦੱਸਦਾ, ਜਦੋਂ ਕਦੀ ਹੁਣ ਨਾਮ ਸਵੇਰੇ ਲੈ ਕੇ ਸ਼ਾਮ ਤੱਕ ਸਰਕਾਰੀ ਦਫ਼ਤਰਾਂ ਧੱਕੇ ਖਾਣੇ ਆ। ਇਹ ਦੋ ਵਿਅਕਤੀ ਨੇ ਜਿਹੜੇ ਸਰਕਾਰ ਕਰਨ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਜੱਸਾ ਰਮਨ ਆਪਣਾ ਨਾਮ ਟਵੰਟੀ ਵੀ ਲਾਉਣੀ ਆ ਅਸੀਂ ਕਿ ਹੁਣ ਇਹ ਸ਼ਾਮ ਨੂੰ ਗਰਾਊਂਡ ਦੇ ਵਿੱਚ। ਬਹੁਤ ਬਹੁਤ ਧੰਨਵਾਦ ਹੈ ਜੀ ਰਮੇਸ਼ ਚੰਦਰ ਜੀ। ਪਚਵੰਜਾ ਸਾਲ ਤੋਂ ਉੱਪਰ ਕੋਈ ਵੀ ਹੋਵੇ, ਪਚਵੰਜਾ ਸਾਲ ਤੋਂ ਸਾਡੇ ਪਿੰਡ ਵੱਲੋਂ ਜਿੰਨੀ ਕੁ ਉਸ ਪਰਮਾਤਮਾ ਵਾਹਿਗੁਰੂ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਇਹਨਾਂ ਬੱਚਿਆਂ ਨੂੰ ਡਾਕਟਰ ਕੋਲ ਸਮਾਂ ਬਹੁਤ ਘੱਟ ਹੈ। ਜੇ ਖੇਡਾਂ ਲਈ
ਗੱਲ ਹੁੰਦੀ ਸੀ ਤੇ ਮੈਂ
ਮਨ ਕੇ ਤੁਸੀਂ ਸਟੇਜ ਤੇ ਆ ਜਾਣਾ ਹੈ।
ਪੰਜ ਸਾਹਿਬ, ਪੰਜ ਸਾਹਿਬਾਨ, ਸਾਡੇ ਮੋਹਤਬਰ ਸਾਹਿਬਾਨ ਜਿੰਨੇ ਵੀ ਬੈਠੇ ਆ, ਸਾਡੇ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਗੁਰੂ ਤੋਂ ਇੰਚਾਰਜ ਸਾਹਿਬ ਬੈਠੇ ਆ ਪ੍ਰਧਾਨ ਜੀ, ਉਹ ਵੀ ਪਹੁੰਚੇ ਨੇ। ਅਲੱਗ-ਅਲੱਗ ਪਿੰਡਾਂ ਤੋਂ ਆਏ ਹੋਏ ਸਾਡੇ ਜਿੰਨੇ ਵੀ ਪਤਵੰਤੇ ਸੱਜਣ, ਸਾਡੇ ਭਰਾ, ਸਾਡੀਆਂ ਭੈਣਾਂ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ। ਫਤਿਹ ਵਿੱਚ ਸਾਂਝ ਪਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਕਮੇਟੀ ਨੂੰ, ਪੰਚਾਇਤ ਨੂੰ, ਸਾਡੇ ਵੱਡੇ ਭਰਾਵਾਂ ਨੂੰ ਮੁਬਾਰਕਬਾਦ ਦਿੰਦਾ ਤੇ ਜਿਹਨੇ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਣ ਦਾ। ਮੈਂ ਤਾਂ ਇੱਕੋ ਗੱਲ ਕਰਦਾ ਉਹਨਾਂ ਨੂੰ, ਜਿਹੜੇ ਪਿੰਡ ਦੇ ਵਿੱਚ ਗਰਾਊਂਡ ਹੈ, ਜਿਮ ਹੈ, ਮੇਰੇ ਖਿਆਲ ਮੈਂ ਪੰਚਾਇਤ ਸਾਹਿਬ ਬੈਠੇ ਹੋਏ, ਮੇਰੇ ਖਿਆਲ ਉੱਥੇ ਨਸ਼ਾ ਬਹੁਤ ਘੱਟ ਹੈ।
ਸੋ ਸਾਡੀ ਵੀ ਇਹੀ ਡਾਕਟਰ ਸਾਹਿਬ ਦੀ, ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਸਾਡਾ ਬੇਟਾ ਡਾਕਟਰ ਸ਼ਾਹ ਐਮਐਲਏ ਸਾਹਿਬ, ਉਹਨਾਂ ਦੀ ਵੀ ਇਹੀ ਹੈ ਕੋਸ਼ਿਸ਼ ਕਿ ਜਿਹੜੇ ਬੱਚੇ ਆ ਸਾਡੇ, ਇਹ ਗੰਦ ਜਿਹੜਾ ਨਸ਼ੇ ਦਾ ਗੰਦ ਹੈ, ਜ਼ਹਿਰ ਹੈ, ਉਹਦੇ ਵਿੱਚੋਂ ਕੱਢੇ ਜਾਣ। ਤੇ ਉਹਦੇ ਲਈ ਮੇਰੇ ਖਿਆਲ ਅਸੀਂ ਜਦੋਂ ਗ੍ਰਾਂਟਾਂ ਕੀਤੀਆਂ ਪਾਸ, ਤੇ ਮੇਰੇ ਖਿਆਲ ਮੈਕਸਿਮਮ ਜਿਹੜੀ ਆ ਜਿਮ ਦੀਆਂ ਗ੍ਰਾਂਟਾਂ ਭਾਈ ਸਾਹਿਬ ਅਸੀਂ ਪਾਸ ਕੀਤੀਆਂ, ਕਿਉਂਕਿ ਸਾਨੂੰ ਪਤਾ ਵੀ ਬੱਚੇ ਜਦੋਂ ਪਿੰਡ ਦੇ ਵਿੱਚ ਜਿਮ ਹੋਵੇ ਤਾਂ ਬੱਚੇ ਜ਼ਰੂਰ ਜਿਮ ਜਾਂਦੇ। ਸੋ ਇਹ ਜਿਹੜੀਆਂ ਗ੍ਰਾਂਟਸ ਆ ਜਿਹੜੀਆਂ ਬੱਚਿਆਂ ਲਈ, ਉਹ ਬਹੁਤ ਵੱਡੀਆਂ ਗ੍ਰਾਂਟਸ ਜਿਹੜੀਆਂ ਡਾਕਟਰ ਸਾਹਿਬ ਨੇ ਅਲਾਉ ਕੀਤੀਆਂ ਨੇ। ਬਾਕੀ ਜੇ ਦਿਹਾਣੇ ਦੀ ਗੱਲ ਕਰ ਲਈਏ, ਜਿੱਦਾਂ ਵੋਟਾਂ ਦੇ ਗੱਫੇ ਦਿੰਦੇ ਨੇ, ਅੱਗੇ ਇਹਨਾਂ ਨੂੰ ਗ੍ਰਾਂਟਾਂ ਦੇ ਗੱਫੇ ਦੇਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦਿਹਾਣਾ ਦੀ ਅਸੀਂ, ਮੈਂ ਕਹਿੰਦਾ ਉਹ ਪਵਿੱਤਰ ਧਰਤੀ ਆ, ਕਿਉਂਕਿ ਜਿੱਥੇ ਨਸ਼ਿਆਂ ਦੇ ਉੱਪਰੋਂ ਅਸੀਂ ਜਿਹੜਾ ਨਸ਼ਿਆਂ ਦਾ ਹੜ੍ਹ ਆਇਆ ਹੋਇਆ ਆ, ਉਸ ਹੜ੍ਹ ਨੂੰ ਅਸੀਂ ਥੰਮ ਲਾਇਆ। ਉਹ ਪਿੰਡ ਦਿਹਾਣਾ ਦੀ ਗਰਾਊਂਡ ਦੇ ਵਿੱਚ ਥੰਮ ਲਾਇਆ। ਅਸੀਂ ਥੋੜਾ ਬਹੁਤਾ ਕਾਮਯਾਬ ਹੋਏ ਆ। ਕੋਸ਼ਿਸ਼ ਕਰਾਂਗੇ ਅਸੀਂ ਕਿ ਅੱਗੇ ਤੋਂ ਅੱਗੇ ਹੋਰ ਅਸੀਂ ਇਦਾਂ ਦੇ ਇਵੈਂਟ ਜਿਹੜੇ ਟੂਰਨਾਮੈਂਟ ਉਲੀਕੀਏ, ਖੇਡਾਂ ਰੱਖੀਏ, ਜਿਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ ਪ੍ਰੇਰਿਤ ਕਰ ਸਕੀਏ। ਅੱਜ ਸਮਾਪਤੀ ਜਿਹੜੀ ਸਾਡੀ ਇਸ ਟੂਰਨਾਮੈਂਟ ਦੀ ਹੋਈ ਆ, ਜਿਸ ਜਿਸ ਤਰ੍ਹਾਂ ਸ਼ਾਨੋ ਸ਼ੌਕਤ ਦੇ ਨਾਲ ਸਾਡਾ ਇਹ ਟੂਰਨਾਮੈਂਟ ਆਰੰਭ ਹੋਇਆ ਸੀ, ਉਸੇ ਹੀ ਸ਼ਾਨੋ ਸ਼ੌਕਤ ਦੇ ਨਾਲ ਸਾਡਾ ਅੱਜ ਇਹ ਟੂਰਨਾਮੈਂਟ ਸਮਾਪਤ ਹੋਇਆ ਹੈ, ਜਿਹਦੇ ਵਿੱਚ ਪਿੰਡ ਅਜਨੋਹਾ ਓਪਨ ਵਰਗ ਦੇ ਵਿੱਚ ਜੇਤੂ ਰਹੀ ਹੈ ਤੇ ਬੱਤੀ ਕਿਲੋ ਵਰਗ ਦੇ ਵਿੱਚ ਜਿਹੜਾ ਉਹ ਪਿੰਡ ਪੰਤਾਲੀ ਕਿਲੋ ਵਰਗ ਦੇ ਵਿੱਚ ਜਿਹੜਾ ਪਿੰਡ ਠੱਕਰਵਾਲ ਅਜਨੋਹਾ ਉਹ ਜੇਤੂ ਰਿਹਾ ਆ। ਤੇ ਸਾਡਾ ਬਾਕੀ ਜਿਹੜੇ ਬੱਚੀਆਂ ਸੀਗੀਆਂ, ਜਿਨ੍ਹਾਂ ਲੜਕੀਆਂ ਦਾ ਪਹਿਲੀ ਵਾਰੀ ਇਸ ਗਰਾਊਂਡ ਦੇ ਵਿੱਚ ਅਸੀਂ ਸ਼ੋਅ ਮੈਚ ਕਰਾਇਆ ਸੀ, ਤਾਂ ਕਿ ਸਾਡੇ ਇਲਾਕੇ ਦੀਆਂ ਜਿਹੜੀਆਂ ਲੜਕੀਆਂ ਉਹ ਵੀ ਪ੍ਰੇਰਿਤ ਹੋਣ, ਖੇਡਾਂ ਵੱਲ ਆਉਣ, ਉਹਦੇ ਵਿੱਚ ਜੰਡਿਆਲਾ ਐਫਸੀ ਜਿਹੜੀ ਜੇਤੂ ਰਹੀ ਹੈ ਲਵਲੀ ਯੂਨੀਵਰਸਿਟੀ ਤੋਂ। ਬਹੁਤ ਬਹੁਤ ਧੰਨਵਾਦ ਆ।
ਪ੍ਰਧਾਨ ਜੀ, ਕੋਈ ਮੁੱਖ ਰਾਜਨੀਤਿਕ ਸ਼ਖਸੀਅਤਾਂ?